ਚੱਕ ਲਗੋਪੇ ਲਈ ਹੈ। ਕੋ ਕੋ ਨਾ। ਹਾਂਜੀ ਬਾਬਿਓ ਡੀਮਾਰਟ ਪਹੁੰਚ ਚੁੱਕੇ ਆ ਡੀਮਾਰਟ ਤੁਹਾਨੂੰ ਦਿਖਾਉਣੇ ਅੰਦਰ ਕੀ ਜੁਰਕਾ ਚੱਲਦਾ। ਕੀ ਮਾਰਕਟ ਆ ਮੇਰੇ ਨਾਲ ਅੱਜ ਰਾਜੂ ਭਾਈ। ਰਾਜੂ ਭਾਈ। ਧੁੰਦਲਾ ਦੀਦਾ ਪਰ ਅੱਜ। ਦੇਖੋ ਕਿੰਨੇ ਘਣ ਘਣ ਚੀਜ਼ਾਂ ਨੇ ਬੋਲ ਜਾ। ਆਪਣੇ ਮਿੱਤਰ ਅੱਜ ਹੀ ਬਣੇ ਨੇ ਇਹ। ਕੰਮ ਕਰਦੇ ਨੇ ਇੱਥੇ ਬਾਈ। ਰਾਜੂ ਕੀ ਲੈਣਾ ਦਾ? ਰਾਜੂ ਕਿੱਥੇ ਆ ਗਿਆ ਤੂੰ? ਲੈ ਜਾਣਾ ਹੈ? ਦਾੜੀ ਵਾਸਤੇ ਹੈ? ਦਾੜੀ ਸੇਵ ਆਹ ਲੈ ਲੈ ਆ ਵਧੀਆ ਨੇ ਆ। ਇਹ ਹੀ ਲੈ ਲੈ। ਲੈ ਲੈ ਇੱਕ। ਆਹ ਆ ਚੱਕ ਜੀ ਆਪ ਵੀ ਵਧੀਆ ਚੱਕ। ਹੈ ਮੂੰਹ ਤੇ ਚੱਕ ਕਰਦਾ ਜਣਾ। ਕਾਲ ਗੇਟ ਕਾਲ ਗੇਟ ਲੈਣਾ ਨਹੀਂ 300 ਟਾਈਮ ਲੈ ਹੈ 300 ਲੈ ਰਿਹਾ ਸੰਚੜਨ ਦਾ ਹੈ ਮੋਜੇ ਟਰਾਲੀ ਭਰੀ ਨਹੀਂ ਆਪਣੀਆਂ ਭਰਨੀ ਹੈ ਟਰਾਲੀ ਦੇਖੋ ਸਮਾਨ ਦੇਖੋ ਤੁਸੀਂ ਮੈਂ ਮਾਣ ਨਹੀਂ ਵਾਣਾ ਰਾਜੂ ਦੇਖੀ ਰਾਜੂ ਪਤਾ ਨਹੀਂ ਕੀ ਚੱਕੀ ਜਾਂਦਾ ਲੈ ਜਾਂਦਾ ਹੈ ਨਹੀਂ ਹੈ ਟਰਾਲੀ ਦਾ ਭਰ ਲਾ ਮੈਨੂੰ ਹਟ ਜਾ ਉਹ ਯਾਰ ਲੈ ਲਾ ਨਾਰੀਆਂ ਲੈ ਲਾ ਉਹ ਖੋਪੇ ਦੇ ਲੈ ਲਾ ਖੋਪੇ ਦਾ ਰਾਜੂ ਖੋਪੇ ਦੇ ਚੱਕ ਲਾ ਖੋਪੇ ਦਾ ਹੀ ਆ ਇਹ ਕੋਕੋਨਟ ਆ ਥੱਲੇ ਦਿਮਾਗ ਉਹਦੇ ਵਾਲਾ ਬਦਾਮ ਵਾਲਾ ਦਿਮਾਗ ਤੇ ਜੋ ਜਦਵਾਗਾ ਥੱਲੇ ਹਰ ਕੱਲੀ ਕੱਲੀ ਦੀ ਧਾਰਦਾ ਆ ਆ ਕਿੰਨਾ ਬਣਦਾ ਆ ਦੇ ਮੋਟਾ ਕਰਨ ਉਹ ਐਨਸਰ ਚਲਾਉਣ ਵਾਲਾ ਤੇ ਆ ਕਿੰਨਾ ਸੋਹਣਾ ਦੇ ਆਜੂ ਰੇਡੀ ਲੈਣੀ ਆ ਸੰਤੂਰ ਲੈਣੀ ਆ ਚਲਾ ਲੈ ਜੀ ਮੇਰਾ ਨੰਬਰ 1 ਕੋਲ ਲਕਸ ਲੈਣੀ ਲਕਸ ਨੀਂਮ ਪੂਰਾ ਜੀ ਵਧੀਆ ਹੋ ਗਿਆ ਹੈਲੋ ਵੇਰਾ ਆ ਰਿਹਾ ਹੈਲੋ ਵੇਰਾ ਲਿਖਾਇਆ ਤੇ ਹੈਲੋ ਵੇਰਾ ਹੈਲੋ ਵੇਰਾ ਨੰਬਰ 1 ਲਾਈਨ ਲਾਈਨ ਹੈਲੋ ਵੇਰਾ ਨਮਸਕਾਰ ਆ ਵੀ ਘੰਟਾ ਜੋ ਬਦਲਦੇ ਆਪਨੀ ਦੁਨੀਆ ਉੰਗੋਕੇ ਦੇਖਦਾ ਜੈਸੀ ਕੇ ਵੈਨੀਲਾ ਚਾਕਲੇਟ ਫਲੇਵਰ 30 ਸ਼ੋਰਸ ਔਰ ਵੈਨੀਲਾ ਚਾਕਲੇਟ ਫਲੇਵਰ ਬਾਬੇ ਅੰਨੀਆ ਸਾਬਣਾ ਮੈਂ ਜ਼ਿੰਦਗੀ ਚ ਪਹਿਲੀ ਵਾਰ ਦੇਖਿਆ ਇੰਨੇ ਮੈਂ ਤਾਂ ਪਹਿਲੀ ਵਾਰ ਹੀ ਆਖਿਆ ਆਹ ਕਿਹੜੀ ਹੈ ਵੈਲੀ ਡਿਟੋਲ ਆਹ ਹੈ ਨੰਬਰ 1 ਇਹ ਪਹਿਲੀ ਵਾਰ ਦੇਖਿਆ ਮੈਂ ਤਾਂ ਅੰਨੀਆ ਸਾਬਣਾ ਕੌਣ ਲੈ ਗਿਆ ਆ ਕੁਛ ਲੈਦਾ ਯਾਰ ਇੱਥੇ ਕੌਣ ਲੈ ਗਿਆ ਸਾਬਣਾ ਨੀ ਬਾਬੇ Eu sou o então, seu filho.